ਜੋ ਸਿੱਧੂ ਮੂਸੇਵਾਲੇ ਕੇਸ ਦੀ ਅੱਜ ਪੇਸ਼ੀ ਸੀਗੀ, ਉਹ 'ਚ ਮਾਨਯੋਗ ਅਦਾਲਤ ਨੇ ਜਿਹੜੇ ਚਾਰ ਸ਼ੂਟਰ ਤੇ ਇੱਕ ਸੰਦੀਪ ਕੇਕੜਾ, ਉਹਨੂੰ ਫਿਜ਼ੀਕਲ ਤੌਰ ਤੇ ਪੇਸ਼ ਕਰਨ ਦੇ ਹੁਕਮ ਹੋਏ ਸੀ। ਨਾਲ ਦੀ ਨਾਲ ਏ ਕੇ ਸੰਤਾਲੀ ਜਿਹੜੀ ਥਾਣਾ ਘਰਿੰਡਾ ਵੱਲੋਂ ਜ਼ਬਤ ਰਿਕਵਰੀ ਕੀਤੀ ਗਈ ਸੀ ਜਗਰੂਪ ਰੂਪੇ ਤੇ ਮੰਨੂ ਫੂਸੇ ਤੋਂ, ਉਹਨੂੰ ਵੀ ਬੁਲਾਇਆ ਗਿਆ ਸੀ ਤੇ ਨਾਲ ਨਾਲ ਹੀ ਕਰੋਲਾ, ਬਲੈਰੋ ਤੇ ਥਾਰ ਜਿਹੜੀ ਹੈਗੀ ਗੱਡੀਆਂ ਸੀ, ਉਹਨਾਂ ਨੂੰ ਵੀ ਕਾਲ ਕੀਤਾ ਗਿਆ ਸੀ। ਤੇ ਚਾਰੇ ਜਿਹੜੇ ਸ਼ੂਟਰ ਹੈ, ਦੀਪਕ ਮੁੰਡੀ, ਅੰਕਿਤ ਸੇਰਸਾ, ਕੁਲਦੀਪ ਉਰਫ ਕਸ਼ਿਸ਼ ਤੇ ਦੀਪਕ ਮੁੰਡੀ, ਤੇ ਜਿਹਨੇ ਰੈਕੀ ਕੀਤੀ ਸੀ ਸੰਦੀਪ ਕੇਕੜਾ, ਉਹਨੂੰ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਗਿਆ, ਜਿਹਨੂੰ ਜਿਹੜਾ ਮੌਕੇ ਦੇ ਗਵਾਹ ਸੀ ਗੁਰਵਿੰਦਰ ਸਿੰਘ, ਉਹਦੇ ਵੱਲੋਂ ਆਇਡੈਂਟੀਫਾਈ ਕੀਤਾ ਗਿਆ। ਤੇ ਨਾਲ ਹੀ ਏ ਕੇ ਸੰਤਾਲੀ ਵੀ ਕੋਰਟ ਵਿੱਚ ਓਪਨ ਕਰਕੇ ਵਿਟਨੈਸ ਨੂੰ ਦਿਖਾਈ ਗਈ, ਜਿਹਨੇ ਉਹਦੀ ਸ਼ਨਾਖਤ ਕੀਤੀ ਕਿ ਉਹੀ ਏ ਕੇ ਸੰਤਾਲੀ ਹੈ ਜਿਹੜੀ at the time of occurrence ਜਿਹੜੀ ਵਰਤੀ ਗਈ ਸੀ ਕਰੋਲਾ 'ਚ, ਜਿਹੜਾ ਖੱਬੇ ਪਾਸੇ ਬੰਦਾ ਬੈਠਾ ਸੀ ਉਹਦੇ ਵੱਲੋਂ ਫਾਇਰਿੰਗ ਕੀਤੀ ਗਈ ਸੀਗੀ। ਤੇ ਉਸ ਤੋਂ ਬਾਅਦ ਲੈਂਥੀ ਜਿਹੜਾ ਹੈਗਾ ਕ੍ਰਾਸ ਐਗਜ਼ਾਮੀਨੇਸ਼ਨ ਕੀਤਾ ਗਿਆ ਡਿਫੈਂਸ ਕਾਉਂਸਲ ਦੇ ਵਕੀਲਾਂ ਵੱਲੋਂ। ਅਗਲੀ ਤਰੀਕ ਜਿਹੜੀ ਤੇਈ ਬਾਰਾਂ ਦੋ ਹਜ਼ਾਰ ਚੌਵੀ, ਉਹ ਵੀਸੀ ਰਾਹੀਂ ਮਾਨਯੋਗ ਅਦਾਲਤ ਨੇ ਜਿਹੜੀ ਰੂਨੁਮਾਈ ਦੀ ਡੇਟ ਕਹਿੰਦੇ ਜਿਹਨੂੰ ਅਸੀਂ, ਕਿ ਉਹਨਾਂ ਨੂੰ ਵੀਸੀ ਰਾਹੀਂ ਪੇਸ਼ ਕੀਤਾ ਜਾਊਗਾ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਦਸ ਇੱਕ ਦੋ ਹਜ਼ਾਰ ਪੱਚੀ ਪੇਸ਼ੀ ਗਵਾਹੀ ਲਈ ਨਿਸ਼ਚਿਤ ਕੀਤੀ ਗਈ ਹੈ, ਤੇ ਜਿਹਦੇ ਵਿੱਚ ਮਾਨਯੋਗ ਅਦਾਲਤ ਨੇ ਹੈਗਾ ਜਿਹੜਾ ਬਲਕੌਰ ਸਿੰਘ ਸਿੱਧੂ ਨੂੰ ਗਵਾਹੀ ਲਈ ਸੰਮਨ ਕੀਤਾ ਹੈ।
ਅੱਜ ਕਿੰਨੇ ਪੇਸ਼ ਕੀਤੇ ਗਏ ਨੇ ਮੁਲਜ਼ਮ ਟੋਟਲ ਸਰ?
ਫਿਜ਼ੀਕਲੀ ਤੌਰ ਤੇ ਜਿਹੜੇ ਹੈਗੇ ਪੰਜ ਪੇਸ਼ ਕੀਤੇ ਗਏ ਤੇ ਬਾਕੀ ਲਾਰੈਂਸ, ਜੱਗੂ ਭਗਵਾਨਪੁਰੀਆ ਸਮੇਤ ਜਿਹੜੇ ਬਾਕੀ ਸਾਰੇ ਦੋਸ਼ੀ ਹੈ, ਉਹਨਾਂ ਨੂੰ ਵੀਸੀ ਥਰੂ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ।
ਇਹਦੇ ਵਿੱਚ ਸਰ ਅੱਜ ਗੁਰਵਿੰਦਰ ਸਿੰਘ ਗਵਾਹ ਦੀ ਗਵਾਹੀ ਹੋਣੀ ਸੀ ਤੇ ਗੁਰਵਿੰਦਰ ਸਿੰਘ ਪੇਸ਼ ਕੀਤਾ ਗਿਆ ਹੋਇਆ ਸੀ। ਤੇ ਇਹਦੇ ਵਿੱਚ ਜਿਹੜੇ ਵਹੀਕਲ ਮੰਗਵਾਏ ਸੀਗੇ ਕੋਰਟ ਨੇ, ਥਾਰ, ਬਲੈਰੋ ਤੇ ਕਰੋਲਾ ਤੇ ਵੈਪਨ ਮੰਗਵਾਏ ਸੀਗੇ, ਉਹ ਸਾਰੇ ਪੇਸ਼ ਕੀਤੇ ਸੀਗੇ ਜੀ। ਤੇ ਅ, ਗੁਰਵਿੰਦਰ ਸਿੰਘ ਦੀ ਗਵਾਹੀ ਹੈ ਜਿਹੜੀ ਅੱਜ ਕੰਪਲੀਟ ਹੋ ਚੁੱਕੀ ਹੈ ਜੀ।
ਅ, ਕੀ ਅਗਲੀ ਅ, ਜਿਹੜੀ ਪੇਸ਼ੀ?
ਦਸ ਇੱਕ ਦਸ ਜਨਵਰੀ ਤਰੀਕ ਪਾਈ ਹੈ ਜੀ ਗਵਾਹੀ ਵਾਸਤੇ, ਤੇਈ ਅ, ਦਸੰਬਰ ਪਾਈ ਹੈ ਦੋਸ਼ੀਆਂ ਦੀ ਹਾਜ਼ਰੀ ਵਾਸਤੇ।
ਜੋ ਸਿੱਧੂ ਮੂਸੇਵਾਲੇ ਕੇਸ ਦੀ ਅੱਜ ਪੇਸ਼ੀ ਸੀਗੀ, ਉਹ 'ਚ ਮਾਨਯੋਗ ਅਦਾਲਤ ਨੇ ਜਿਹੜੇ ਚਾਰ ਸ਼ੂਟਰ ਤੇ ਇੱਕ ਸੰਦੀਪ ਕੇਕੜਾ, ਉਹਨੂੰ ਫਿਜ਼ੀਕਲ ਤੌਰ ਤੇ ਪੇਸ਼ ਕਰਨ ਦੇ ਹੁਕਮ ਹੋਏ ਸੀ। ਨਾਲ ਦੀ ਨਾਲ ਏ ਕੇ ਸੰਤਾਲੀ ਜਿਹੜੀ ਥਾਣਾ ਘਰਿੰਡਾ ਵੱਲੋਂ ਜ਼ਬਤ ਰਿਕਵਰੀ ਕੀਤੀ ਗਈ ਸੀ ਜਗਰੂਪ ਰੂਪੇ ਤੇ ਮੰਨੂ ਫੂਸੇ ਤੋਂ, ਉਹਨੂੰ ਵੀ ਬੁਲਾਇਆ ਗਿਆ ਸੀ। ਤੇ ਨਾਲ ਨਾਲ ਹੀ ਕਰੋਲਾ, ਬਲੈਰੋ ਤੇ ਥਾਰ ਜਿਹੜੀ ਹੈਗੀ ਗੱਡੀਆਂ ਸੀ, ਉਹਨਾਂ ਨੂੰ ਵੀ ਕਾਲ ਕੀਤਾ ਗਿਆ ਸੀ। ਤੇ ਚਾਰੇ ਜਿਹੜੇ ਸ਼ੂਟਰ ਹੈ, ਦੀਪਕ ਮੁੰਡੀ, ਅੰਕਿਤ ਸੇਰਸਾ, ਕੁਲਦੀਪ ਉਰਫ ਕਸ਼ਿਸ਼ ਤੇ ਦੀਪਕ ਮੁੰਡੀ, ਤੇ ਜਿਹਨੇ ਰੈਕੀ ਕੀਤੀ ਸੀ ਸੰਦੀਪ ਕੇਕੜਾ, ਉਹਨੂੰ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਗਿਆ, ਜਿਹਨੂੰ ਜਿਹੜਾ ਮੌਕੇ ਦੇ ਗਵਾਹ ਸੀ ਗੁਰਵਿੰਦਰ ਸਿੰਘ, ਉਹਦੇ ਵੱਲੋਂ ਆਇਡੈਂਟੀਫਾਈ ਕੀਤਾ ਗਿਆ। ਤੇ ਨਾਲ ਹੀ ਏ ਕੇ ਸੰਤਾਲੀ ਵੀ ਕੋਰਟ ਵਿੱਚ ਓਪਨ ਕਰਕੇ ਵਿਟਨੈਸ ਨੂੰ ਦਿਖਾਈ ਗਈ, ਜਿਹਨੇ ਉਹਦੀ ਸ਼ਨਾਖਤ ਕੀਤੀ ਕਿ ਉਹੀ ਏ ਕੇ ਸੰਤਾਲੀ ਹੈ ਜਿਹੜੀ at the time of occurrence ਜਿਹੜੀ ਵਰਤੀ ਗਈ ਸੀ ਕਰੋਲਾ 'ਚ, ਜਿਹੜਾ ਖੱਬੇ ਪਾਸੇ ਬੰਦਾ ਬੈਠਾ ਸੀ ਉਹਦੇ ਵੱਲੋਂ ਫਾਇਰਿੰਗ ਕੀਤੀ ਗਈ ਸੀਗੀ। ਤੇ ਉਸ ਤੋਂ ਬਾਅਦ ਲੈਂਥੀ ਜਿਹੜਾ ਹੈਗਾ ਕ੍ਰਾਸ ਐਗਜ਼ਾਮੀਨੇਸ਼ਨ ਕੀਤਾ ਗਿਆ ਡਿਫੈਂਸ ਕਾਉਂਸਲ ਦੇ ਵਕੀਲਾਂ ਵੱਲੋਂ।
ਅਗਲੀ ਤਰੀਕ ਜਿਹੜੀ ਤੇਈ ਬਾਰਾਂ ਦੋ ਹਜ਼ਾਰ ਚੌਵੀ, ਉਹ ਵੀਸੀ ਰਾਹੀਂ ਮਾਨਯੋਗ ਅਦਾਲਤ ਨੇ ਜਿਹੜੀ ਰੂਨੁਮਾਈ ਦੀ ਡੇਟ ਕਹਿੰਦੇ ਜਿਹਨੂੰ ਅਸੀਂ, ਕਿ ਉਹਨਾਂ ਨੂੰ ਵੀਸੀ ਰਾਹੀਂ ਪੇਸ਼ ਕੀਤਾ ਜਾਊਗਾ। ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਦਸ ਇੱਕ ਦੋ ਹਜ਼ਾਰ ਪੱਚੀ ਪੇਸ਼ੀ ਗਵਾਹੀ ਲਈ ਨਿਸ਼ਚਿਤ ਕੀਤੀ ਗਈ ਹੈ ਤੇ ਜਿਹਦੇ ਵਿੱਚ ਮਾਨਯੋਗ ਅਦਾਲਤ ਨੇ ਹੈਗਾ ਜਿਹੜਾ ਬਲਕੌਰ ਸਿੰਘ ਸਿੱਧੂ ਨੂੰ ਗਵਾਹੀ ਲਈ ਸੰਮਨ ਕੀਤਾ ਹੈ।
ਅੱਜ ਕਿੰਨੇ ਪੇਸ਼ ਕੀਤੇ ਗਏ ਨੇ ਮੁਲਜ਼ਮ ਟੋਟਲ ਸਰ?
ਫਿਜ਼ੀਕਲੀ ਤੌਰ ਤੇ ਜਿਹੜੇ ਹੈਗੇ ਪੰਜ ਪੇਸ਼ ਕੀਤੇ ਗਏ ਤੇ ਬਾਕੀ ਲਾਰੈਂਸ, ਜੱਗੂ ਭਗਵਾਨਪੁਰੀਆ ਸਮੇਤ ਜਿਹੜੇ ਬਾਕੀ ਸਾਰੇ ਦੋਸ਼ੀ ਹੈ, ਉਹਨਾਂ ਨੂੰ ਵੀਸੀ ਥਰੂ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ।
ਇਹਦੇ ਵਿੱਚ ਸਰ ਅੱਜ ਗੁਰਵਿੰਦਰ ਸਿੰਘ ਗਵਾਹ ਦੀ ਗਵਾਹੀ ਹੋਣੀ ਸੀ ਤੇ ਗੁਰਵਿੰਦਰ ਸਿੰਘ ਪੇਸ਼ ਕੀਤਾ ਗਿਆ ਹੋਇਆ ਸੀ ਤੇ ਇਹਦੇ ਵਿੱਚ ਜਿਹੜੇ ਵਹੀਕਲ ਮੰਗਵਾਏ ਸੀਗੇ ਕੋਰਟ ਨੇ, ਥਾਰ, ਬਲੈਰੋ ਤੇ ਕਰੋਲਾ ਤੇ ਵੈਪਨ ਮੰਗਵਾਏ ਸੀਗੇ, ਉਹ ਸਾਰੇ ਪੇਸ਼ ਕੀਤੇ ਸੀਗੇ ਜੀ। ਤੇ ਗੁਰਵਿੰਦਰ ਸਿੰਘ ਦੀ ਗਵਾਹੀ ਹੈ ਜਿਹੜੀ ਅੱਜ ਕੰਪਲੀਟ ਹੋ ਚੁੱਕੀ ਹੈ ਜੀ।
ਅ, ਕੀ ਅਗਲੀ ਅ, ਜਿਹੜੀ ਪੇਸ਼ੀ?
ਦਸ ਦਸ ਜਨਵਰੀ ਤਰੀਕ ਪਾਈ ਹੈ ਜੀ ਗਵਾਹੀ ਵਾਸਤੇ, ਤੇਈ ਦਸੰਬਰ ਪਾਈ ਹੈ ਦੋਸ਼ੀਆਂ ਦੀ ਹਾਜ਼ਰੀ ਵਾਸਤੇ।